ਓਏ ਤੂੰ
ਆ ਮਿੰਟ ਕਰ ਦੱਸੇ ਚੱਲ ਕਿ ਥੱਕ ਗਿਆ।
ਆ ਇੰਨੀ ਕੁ ਬਣਾ ਲਈ ਹੁਣ ਜਾ ਕਿਤੇ।
ਔਰ
ਛੱਡ ਦੇ, ਛੱਡ ਦੇ।
ਸਾਰੇ ਕਿਹੜੇ ਦਿਖਾ ਦਾਂ ਕਿੰਨੇ ਵਾ।
ਲੈ ਬਾਈ, ਉਹ ਪਾਣੀ ਚੜਦੇ ਦੇ ਬਣਾ ਦੇ।
ਪੰਜ ਮਿੰਟ ਨਹੀਂ ਬਣਾਉਣੀ।
ਪੰਜ ਮਿੰਟ ਦੀ ਕਿਵੇਂ ਹੋਣਗੇ?
ਹਾਂ, ਬਣੂਗੀ। ਇਹਨਾਂ ਦਾ ਕੰਮ ਕਰੀਏ ਨੇ ਇੰਨੇ ਇਹਨਾਂ ਦੀ ਬੱਕਰੀ ਸੀ, ਹਜੇ ਪੰਜ ਮਿੰਟ ਨਹੀਂ ਬਣਦੇ।
ਪਹਿਲਾਂ ਚਕਾ ਦੇ।
ਜੱਟਾਂ ਯਾਰ
ਹਾਂ, ਜਗਾਓ ਫਿਰ ਇਹਨੂੰ ਕਰਮਜੀਤ ਨੂੰ।
ਨਹੀਂ, ਉੱਥੇ ਖੜੀ ਰਹੂ ਲੈ ਕੇ
ਕਹਿੰਦਾ ਮੈਂ ਕਹਿੰਦਾ ਸੀ ਮੈਂ ਨਾਲ ਲਾਵਾਂ ਕਿਹਨੂੰ ਨਾ।
ਦੁਬਾਰਾ। ਹਾਂ ਹਾਂ,
ਦੱਸਿਆ ਜੇ ਤੂੰ ਮਿੰਟ ਕਰ।
ਲਓ ਜੀ।
ਫੌਜ ਕਰਕੇ ਚਕਾ ਦੀ ਇਸ।
ਆਹੀ ਕਰਦੇ ਬਾਏ।
ਬਸ ਕਰ ਹੁਣ, ਉਹਦਾ ਕਿਹੜਾ ਕਦਰ ਬਣਾਈ ਜਾਣਾ ਹੁੰਦਾ।
ਮੈਂ ਕਿਹੜਾ ਬਣਾਉਣਾ ਗਾ?
ਪਹਿਲਾਂ ਕਰੀ ਕੀ ਜਾਂਦਾ ਤੂੰ ਯਾਰ?
ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ ਹੁੰਦਾ।
ਜੱਸੇ ਥੱਲੇ ਵਾਲ ਜਗਾ।
ਦੋ ਮਿੰਟ।
ਅੱਛਾ ਜੀ।
ਸਹੀ ਬਣਾਈ, ਮੈਂ ਸਹੀ ਬਣਾਉਂਦਾ ਤੇ ਤੂੰ ਟੇਢੀ ਕਰਕੇ ਬਣਾਉਣਾ ਹੁੰਦਾ ਕੈਮਰਾ। ਛੱਡ ਦੇ। ਬੰਦ ਕਰ ਦੇ। ਹੋਣਾ ਮੇਰੇ ਨਾਲ ਛੱਡ ਦੇ।
ਜਿੱਥੇ ਆ ਲੱਗੇ ਚਾਰ ਮਿੰਟ। ਹਾਂਜੀ, ਭਰ ਦੂਗਾ।
ਅੱਛਾ, ਇੱਕ ਬਸ ਕਰ ਦੇ। ਬਸ ਇੱਧਰ ਬਸ ਕਰੀ।
ਹਾਂ, ਜਲਦੀ ਕਰ ਮਸੀ।
ਚਲ ਕੋਈ ਨੀ।
ਇਹਦਾ ਪਤਾ ਹੀ ਲੱਗਾ, ਦੋ ਡੱਬੇ ਹੋਏ ਆ।
ਹੂੰ। ਸਤਿ ਸ਼੍ਰੀ ਅਕਾਲ ਜੀ, Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਖੁਸ਼ ਰਹੋ, ਹੱਸਦੇ ਵਸਦੇ ਤੇ ਤੰਦਰੁਸਤ ਰਹੋ। ਕਿੰਨੇ ਦਿਨ ਹੋ ਗਏ ਜੀ ਕੋਈ ਵੀਡੀਓ ਨਹੀਂ ਪਈ ਸੀ, ਬਸ ਕੁਛ ਕਾਰਨ ਕਰਕੇ ਮਜਬੂਰੀ ਸੀ, ਵੀਡੀਓ ਨਹੀਂ ਪਾਈ ਗਈ ਤੇ ਕੋਈ ਮਰੀਜ਼ ਹਸਪਤਾਲ 'ਚ ਸੀ ਜੀ, ਇਸ ਕਰਕੇ ਨਾ ਵੀਡੀਓ ਨਹੀਂ ਪਾਈ ਗਈ। ਤੇ ਅੱਜ ਤੋਂ ਤੁਹਾਨੂੰ ਇਹ ਬਲੌਗ ਦੁਬਾਰਾ ਸ਼ੁਰੂ ਕਰਨ ਲੱਗੇ ਆਪਾਂ।
ਅਸਲ ਵਿੱਚ ਸਰ ਜੀ ਤੇ ਮੱਝਾਂ ਧਿਆਈਆਂ ਨੇ, ਪਾਣੀ ਪੀਤਾ ਨਹੀਂ ਆਉਂਦਾ ਇਹਨਾਂ ਨੇ।
ਮੈਂ ਇੱਥੇ ਪਿਆਉਂਗੀ ਇਹਨੂੰ, ਫਿਰ ਤੋਂ ਉਧਰ ਕੰਟਰੋਲ ਨਹੀਂ ਹੋਣੀ।
ਨਹੀਂ ਤੈਨੂੰ ਦੱਸਤਾ ਮੈਂ ਭੱਜ ਕੇ ਜਾਣਗੇ ਪਾਣੀ ਤੇ ਤਾਂ।
ਲਾ ਦੇਣੀ ਫਿਰ।
ਟਿੰਡ ਟਿੰਡ ਟਿੰਡ।
ਬੱਚਾ ਤਾਂ ਨਾ ਬਾਹਲਾ ਖੁੜਵੜ ਕਰਦਾ ਹੈ, ਬਾਹਲੀ ਖੁੜਵੜ ਕਰਦੇ ਨਹੀਂ ਗਏ। ਲੈ ਹਜੇ ਢਾਈ ਵਜੇ ਹੁਣ ਤਾਂ ਜੇ ਇਹਨਾਂ ਨੂੰ ਤੜਕੇ ਥੋੜਾ ਥੋੜਾ ਪਾ ਦਿਆ ਕਰੀਏ ਤੇ ਖਾ ਕੇ ਵਧੀਆ ਬੈਠੇ ਰਹਿੰਦੇ, ਖੁਰਵੜ ਨਹੀਂ ਕਰਦੇ। ਇਸ ਵੇਲੇ ਤਾਂ ਸਦੀਂ ਖੁਰਵੜ ਕਰ ਲੈ ਕੀ ਸੜਕ ਦੇ। ਤਾਂ ਪਹਿਲਾਂ ਪਾਣੀ ਪਿਆਵਾਂ।
ਦੱਸਿਆ ਸੀ ਨਾ ਗਾਤਰਾ ਦੱਸੋ ਕਿਵੇਂ ਆਪਣੇ
ਰਾਵੀ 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 ਕੀ ਕਰਦੀ ਸੀ? ਹਾਂਜੀ, ਇਹ ਮੇਰੀ ਕਰਮੋ ਜੀ, ਬਹੁਤ ਸਿਆਣੀ ਮੱਝ ਹੈਗੀ ਸਾਡੀ ਇਹ, ਬਹੁਤ ਸੋਹਣਾ ਬੱਚਾ।
ਤਲਿਆਰਾ ਦੇਖੋ,
ਮਣਕੇ ਵਾਲਾ ਤਲਿਆਰਾ ਦਿਖਾ ਦੇ।
ਤਲਿਆਰਾ ਦੇਖੋ ਕਿੰਨਾ ਸੋਹਣਾ ਲੱਗਦਾ ਇਹਦਾ।
ਆ ਮੈਂ ਇਹਦੇ ਲਿਆ ਕੇ ਤਲਿਆਰਾ ਪਾਇਆ ਜੀ ਅਸੀਂ, ਬਹੁਤ ਸੋਹਣਾ ਲੱਗਦਾ ਹੈਗਾ। ਘੋੜੇ ਨਾਲ ਤਲਿਆਰਾ ਪਾਇਆ ਜੀ ਇਹਦੇ। ਜਦੋਂ ਖਾਂਦੀ ਪੱਠੇ ਉਦੋਂ
ਅੱਜ ਸਵੇਰੇ ਇਹਨਾਂ ਨੇ ਪੀਤਾ ਨਹੀਂ ਸੀ ਪਾਣੀ ਤੇ ਧਿਆਏ ਹੋਣ ਕਰਕੇ ਨਾ ਤਾਂ ਹੀ ਜ਼ਿਆਦਾ ਪਸ਼ੂ ਖੁਰਵੜ ਕਰੀ ਜਾਂਦੇ। ਆਹ ਭਰ ਕੇ ਪਾਣੀ ਦਾ ਰੱਖਦੇ ਆਪਾਂ। ਆਹ ਦੇ ਸਾਡੀ ਬੱਕਰੀ ਨੂੰ। ਇਹ ਆਓ ਪੜੇ, ਪੀ ਲਓ ਪਾਣੀ। ਪੀਊਗੀ ਉਹਨੇ, ਇੱਕ ਵਾਰੀ ਖਾਣ ਚੀਜ਼ ਹੀ ਮੰਗ ਰਹੀ ਆ ਉਹਨੇ। ਨਿੱਕੀ ਜਿਹੀ ਲਿਆਂਦੀ ਸੀ ਅਸੀਂ, ਹੁਣ ਇਹ ਹੋ ਗਈ ਵੱਡੀ, ਤੰਗ ਕਰਨ ਲੱਗ ਗਈ। ਆਹ ਸਾਡੀ ਆਈ ਹੈ ਨਵੀਂ ਗਾਂ, ਭੁੱਖ ਲੱਗੀ ਐ ਤਾਂ ਖਿੱਚ ਕੇ ਲੈ ਗਈ। ਪਰਲੇ ਤੇ ਬੰਨ੍ਹਦੇ ਪਰਾਂ ਪਰਾਂ। ਆਹ ਕੱਟਾ ਤਰਨਾਟ ਸਾਡਾ ਧਲਿਆਰਾ ਪਾ ਕੇ ਰੱਖਿਆ,
ਉੱਥੇ ਆ
ਇਹਨੂੰ ਬਣਾਵਾਂਗੇ ਵੱਡਾ ਸਾਹਣ।
ਨੀਲੇ ਟੱਬ ਚ
ਇਹ ਹੈ ਸਾਡੀ ਝੋਟੀ ਪੂਰੀ।
ਅੱਜ ਨਹੀਂ ਅੱਜ ਮੇਰੀ ਬੁੱਧੀ ਬੱਕਰੀ
ਇਹਨੂੰ ਵੀ ਅੱਜ ਭੁੱਖ ਲੱਗਣ ਕਰਕੇ ਤੇ ਕਿਸੇ ਦੀ ਗੱਲ ਨਹੀਂ ਸੁਣ ਰਹੀ ਇਹ। ਅੱਗੇ ਅੰਦਰ ਪੱਠੇ ਪਾਉਂਦੇ ਥੋੜ੍ਹਾ ਲੇਟ ਕਰਤਾ ਇਹਨੂੰ ਅੱਜ ਅਸੀਂ। ਪਾਉਣਾ ਸ਼ੁਰੂ ਕਰਤੇ ਪੱਠੇ ਦੁਪਹਿਰ ਵਾਲੇ। ਗੱਡੀਆਂ ਲੱਦੀਆਂ ਆਉਂਦੀਆਂ ਦੇਖੋ ਤੁਸੀਂ। ਇਹਨਾਂ ਖਾਧਾ ਪੀਤਾ ਦੁਪਹਿਰ ਵਾਲਾ ਖਾਣਾ, ਚਾਹ ਸਭ ਕੁਝ ਹਾਜ਼ਮੇ। ਇਹ ਟੋਕਰੇ ਭਰ ਕੇ ਪੰਜ ਸੱਤ ਗੇੜੇ ਲਾਏ ਹੁਣ ਤੇ ਮੱਝਾਂ ਨੇ ਖਿੱਚਿਆ ਹੋਇਆ ਸੰਗਲਾਂ ਨਾਲ, ਰੋਟੀ ਕਿਵੇਂ ਨਾ ਹਾਜ਼ਮੇ ਆਵੇ।
ਉਹਨਾਂ ਚਿਰ ਲੱਗ ਗਈ ਸੀ, ਹੁਣ ਮੋਟਾ ਮੋਟਾ ਊਂ ਖਾ ਲੈਂਦੇ।
ਮੈਂ ਕਿਹਾ ਥੋੜ੍ਹਾ ਇੱਧਰ ਇਹਨੂੰ ਕੱਟੇ ਨੂੰ ਸੁੱਟ ਦਿੰਦੇ ਜੇ।
ਨਾ ਨਾ ਖਾ ਲੈਣਗੇ ਫਿਰ।
ਟਿਉਂ ਆਹ ਤਾਂ ਟੋਕਰਾ ਵਾਲਾ ਲੱਦ ਕੇ ਲਿਆਂਦਾ, ਜਿਵੇਂ ਤੂੜੀ ਵਾਲੇ ਨੇ ਟਰਾਲੀ ਦੇ ਭੂੰ ਕੱਢੇ ਹੁੰਦੇ। ਆਹ ਦੇਖੋ ਕਰਾਂ ਟਾਇਰਾਂ ਦੇ ਉਹ ਦਬਦੀ ਤੁਰਿਆਂ ਦੇ ਵੀ ਚੱਪਲਾਂ ਦੀ ਜਿਵੇਂ ਹਵਾ ਘੱਟ ਹੁੰਦੀ ਏ। ਬਹੁਤ ਜ਼ਿਆਦਾ ਲੋਡ ਹੈ। ਪਹਿਲਾਂ ਤਾਂ ਖਾਧਾ ਹਾਜ਼ਮੇ ਆਉਣੀ ਹੋਣਾ, ਭੁੱਖ ਵੀ ਵੱਧ ਲੱਗੂ ਇਹਦੇ ਨਾਲ। ਉੱਧਰੋਂ ਰਾਵੀ ਨੂੰ ਰੱਖੀਆਂ ਸੀ ਬੱਕਲੀਆਂ, ਉਹਦੇ ਉਹ ਪਸੰਦ ਨਹੀਂ, ਉਹ ਕਹਿੰਦੇ ਮੈਨੂੰ ਹੋਰ ਰੱਖੋ ਹੁਣ। ਤਰਨਾਟ ਨੂੰ ਵੀ ਮਿਲ ਗਈ ਖੁਰਾਕ ਉਹਦੀ। ਲਓ ਜੀ, ਨਾ ਉਹਨੂੰ
ਆਸੇ ਪਾਸੇ ਜੇ ਹੋ ਗਿਆ।
ਉਸ ਨੂੰ ਰੱਖੋ ਪੂਰੀ ਨੂੰ ਯਾਰ, ਪੂਰੀ ਨੂੰ, ਪੂਰੀ ਨੂੰ। ਆਹ ਦੇਖੋ, ਤਰਨਾਟ ਦੀ ਸੇਵਾ ਥੋੜੀ ਜ਼ਿਆਦਾ ਹੋ ਰਹੀ ਹੈ। ਦੇਖੋ ਜੀ,
ਖਾ ਲਓ, ਖਾ ਲਓ।
ਕਿਵੇਂ ਬਕਲੀਆਂ ਖਵਾਈਆਂ ਜਾ ਰਹੀਆਂ ਇਹਨੂੰ।